ਫਿਰੋਜ਼ਪੁਰ ਦੇ ਵਿੱਚ ਅੱਜ ਸਵੇਰੇ ਕਾਫੀ ਤੇਜ਼ ਮੀਂਹ ਪੈਣ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈਗੀ ਹੈ। ਫਿਰੋਜ਼ਪੁਰ ਦੇ ਵਿੱਚ 44 ਤੋਂ 45 ਡਿਗਰੀ ਤੱਕ ਤਾਪਮਾਨ ਜਿਹੜਾ ਉਹ ਪਹੁੰਚ ਚੁੱਕਾ ਹੈਗਾ ਸੀਗਾ। ਲੋਕਾਂ ਤਾਂ ਗਰਮੀ ਦੇ ਵਿੱਚ ਬੇਹਾਲ ਸੀਗੇ, ਹਿਊਮਿਡਿਟੀ ਦੇ ਕਾਰਨ ਲੋਕ ਪਰੇਸ਼ਾਨ ਨਜ਼ਰ ਆ ਰਹੇ ਹੈਗੇ ਸੀਗੇ। ਪਰ ਅੱਜ ਸਵੇਰੇ ਮੌਸਮ ਨੇ ਕਰਵਟ ਲਿੱਤੀ। ਅੱਜ ਸਵੇਰੇ ਤੇਜ਼ ਮੀਂਹ ਪੈਣ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈਗੀ ਹੈ। ਨਾਲ ਹੀ ਇੱਥੇ ਦੱਸ ਦੇਣਾ ਚਾਹੁੰਦੇ ਹੈਗੇ ਆ, ਜਿੱਥੇ ਤੇਜ਼ ਮੀਂਹ ਪਿਆ ਹੈਗਾ ਉੱਥੇ ਹੀ ਫਿਰੋਜ਼ਪੁਰ ਦੀ ਕਈ ਸੜਕਾਂ ਦੇ ਉੱਪਰ ਪਾਣੀ ਖੜਾ ਹੋਇਆ ਵੀ ਨਜ਼ਰ ਆ ਰਿਹਾ ਹੈਗਾ। ਜਿਹੜੇ ਲੋਕਾਂ ਨੇ ਇੱਕ ਥਾਂ ਤੋਂ ਦੂਸਰੇ ਥਾਂ ਦੇ ਉੱਪਰ ਕੰਮਕਾਜ ਤੇ ਜਾਣਾ ਹੁੰਦਾ ਉਹ ਪਾਣੀ ਦੇ ਵਿੱਚੋਂ ਲੰਘਦੇ ਹੋਏ ਨਜ਼ਰ ਆ ਰਹੇ ਹੈਗੇ ਆ। ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਪਾਣੀ ਦੇ ਵਿੱਚੋਂ ਲੋਕ ਲੰਘਦੇ ਹੋਏ ਨਜ਼ਰ ਆ ਰਹੇ ਹੈਗੇ ਆ ਔਰ ਕਾਫੀ ਪਾਣੀ ਜਿਹੜਾ ਉਹ ਖੜਾ ਹੋਇਆ, ਕਿਉਂਕਿ ਸਵੇਰੇ ਕਾਫੀ ਤੇਜ਼ ਮੀਂਹ ਪਿਆ, ਘਣੇ ਬੱਦਲ ਛਾਏ ਹੋਏ ਸੀਗੇ। ਤਾਂ ਮੀਂਹ ਪੈਣ ਦੇ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ, ਉੱਥੇ ਹੀ ਸੜਕਾਂ ਦੇ ਉੱਪਰ ਪਾਣੀ ਵੀ ਖੜਾ ਹੋਇਆ ਨਜ਼ਰ ਆਉਂਦਾ ਹੈਗਾ। ਤਾਂ ਦੁਕਾਨਾਂ ਦੇ ਅੰਦਰ ਜਿਹੜਾ ਉਹ ਪਾਣੀ ਜਾ ਰਿਹਾ ਹੈਗਾ। ਹਾਲਾਂਕਿ ਲਾਈਟ ਵੀ ਗਈ ਹੋਈ ਸੀਗੀ। ਜਦੋਂ ਤੇਜ਼ ਮੀਂਹ ਪਿਆ ਹੈਗਾ ਤਾਂ ਸੜਕਾਂ ਦੇ ਉੱਪਰ ਪਾਣੀ ਖੜਾ ਹੋ ਜਾਂਦਾ ਹੈਗਾ। ਤਾਂ ਦੁਕਾਨਦਾਰਾਂ ਵਾਸਤੇ ਵੀ ਜਿਹੜੀ ਕਾਫੀ ਪਰੇਸ਼ਾਨੀ ਜਿਹੜੀ ਹੈ ਉਹ ਹੋ ਜਾਂਦੀ ਹੈ, ਕਿਉਂਕਿ ਦੁਕਾਨਾਂ ਦੇ ਅੰਦਰ ਪਾਣੀ ਜਿਹੜਾ ਉਹ ਚਲਾ ਜਾਂਦਾ ਹੈਗਾ। ਜਦੋਂ ਵੀ ਕੋਈ ਕਾਰ ਜਾਂ ਕੋਈ ਵਹੀਕਲ ਆਉਂਦਾ ਹੈਗਾ ਤਾਂ ਉਹ ਪਾਣੀ ਇਹ ਜਿਹੜਾ ਦੁਕਾਨਾਂ ਦੇ ਅੰਦਰ ਚਲਾ ਜਾਂਦਾ, ਜਿਹਦੇ ਕਰਕੇ ਦੁਕਾਨਾਂ ਦੇ ਅੰਦਰ ਪਾਣੀ ਜਾਣ ਕਾਰਨ ਦੁਕਾਨਦਾਰਾਂ ਨੂੰ ਪਰੇਸ਼ਾਨੀ ਹੋ ਜਾਂਦੀ ਹੈਗੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਫਿਰੋਜ਼ਪੁਰ ਦੀਆਂ ਦਿਖਾ ਰਹੇ ਹੈਗੇ ਆ, ਜਿੱਥੇ ਬਾਜ਼ਾਰਾਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜਾ ਪਾਣੀ ਹੈ ਉਹ ਖੜਾ ਹੋਇਆ ਔਰ ਲੋਕ ਪਾਣੀ ਤੋਂ ਨਿਕਲਦੇ ਹੋਏ ਨਜ਼ਰ ਆ ਰਹੇ ਹੈਗੇ ਆ, ਜਿਹੜੀ ਕਾਫੀ ਦਿੱਕਤ ਜਿਹੜੀ ਹੈ ਲੋਕਾਂ ਨੂੰ ਉਹ ਹੋ ਜਾਂਦੀ ਹੈਗੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੈਗੇ ਹੋ ਕਿ ਫਿਰੋਜ਼ਪੁਰ ਦੇ ਵੱਖ-ਵੱਖ ਥਾਵਾਂ ਦੇ ਉੱਪਰ ਪਾਣੀ ਜਿਹੜਾ ਉਹ ਖੜਾ ਹੋਇਆ। ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈਗੀ ਹੈ। ਲੋਕਾਂ ਦਾ ਕਹਿਣਾ ਹੈਗਾ 44 ਤੋਂ 45 ਡਿਗਰੀ ਤੱਕ ਫਿਰੋਜ਼ਪੁਰ ਦੇ ਵਿੱਚ ਤਾਪਮਾਨ ਜਿਹੜਾ ਉਹ ਪਹੁੰਚ ਚੁੱਕਾ ਹੋਇਆ ਸੀ। ਗਰਮੀ ਨਾਲ ਲੋਕ ਪਰੇਸ਼ਾਨ ਹੈਗੇ ਸੀਗੇ, ਤਾਂ ਅੱਜ ਤੇਜ਼ ਮੀਂਹ ਪੈਣ ਦੇ ਨਾਲ ਗਰਮੀ ਤੋਂ ਰਾਹਤ ਮਿਲੀ ਹੈਗੀ ਹੈ, ਪਰ ਪਾਣੀ ਖੜਾ ਹੋਣ ਦੇ ਕਰਕੇ ਲੋਕਾਂ ਵਾਸਤੇ ਮੁਸੀਬਤ ਵੀ ਜਿਹੜੀ ਹੈ ਉਹ ਬਣ ਗਈ ਹੈਗੀ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ। ਜੀ, ਕਿੰਨੀ ਕੁ ਜਿਹੜਾ ਮੀਂਹ ਹੈ ਉਹ ਫਿਰੋਜ਼ਪੁਰ ਦੇ ਵਿੱਚ ਪਿਆ ਹੈਗਾ?
ਬਹੁਤ ਜ਼ਿਆਦਾ ਪੈ ਗਿਆ ਬਈ, ਬਹੁਤ।
ਤਾਂ ਗਰਮੀ ਤੋਂ ਰਾਹਤ ਮਿਲੀ ਹੈ?
ਹਾਂਜੀ, ਬਹੁਤ ਮਿਲੀ ਹੈ।
ਕਿੰਨੀ ਕੁ ਗਰਮੀ ਸੀ ਫਿਰੋਜ਼ਪੁਰ 'ਚ?
ਫਿਰੋਜ਼ਪੁਰ 'ਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਹੈ, ਮਤਲਬ ਕਿ ਬੰਦਾ ਘਰੋਂ ਨਿਕਲ ਨਹੀਂ ਸਕਦਾ ਹੈਗਾ ਕਿੱਥੇ ਵੀ, ਮਤਲਬ ਜਾਣ ਜੋਗਾ ਹੈਗਾ ਨਾ।
ਤੇ ਅੱਜ ਸਵੇਰ ਤੋਂ ਹੀ ਮੀਂਹ ਪੈ ਰਿਹਾ?
ਹਾਂਜੀ, ਸੁਬਾਹ ਦੇ ਮੀਂਹ ਪੈ ਰਿਹਾ ਅੱਜ।
ਤਾਂ ਫਿਰ ਸੜਕਾਂ ਦੇ ਉੱਪਰ ਪਾਣੀ ਵੀ ਖੜਾ ਹੋਇਆ?
ਬਹੁਤ ਪਾਣੀ ਖੜਾ ਹੈ ਜੀ, ਪਰ ਕਿ ਲੰਘਣ ਟੱਪਣ ਦਾ ਰਾਹ ਨਹੀਂ ਹੈਗਾ ਜੀ ਜਾਣ ਦਾ ਵੀ।
ਲੋਕਾਂ ਨੂੰ ਦਿੱਕਤ ਆ ਰਹੀ ਹੈਗੀ?
ਬਹੁਤ ਜ਼ਿਆਦਾ ਆ ਰਹੀ ਹੈ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਰਿਤਿਕ।
ਗਰਮੀ ਪੈ ਰਹੀ ਹੈਗੀ ਸੀ?
ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ।
ਕਿੰਨਾ ਕੁ ਔਖਾ ਹੋਇਆ ਪਿਆ ਸੀ ਦੁਕਾਨਦਾਰਾਂ ਵਾਸਤੇ ਗਰਮੀ ਨਾਲ?
ਬਹੁਤ ਔਖਾ ਸੀ, ਹੁਣ ਅੱਜ ਮੀਂਹ ਪਿਆ, ਬਹੁਤ ਜ਼ਿਆਦਾ ਰਾਹਤ ਮਿਲ ਗਈ ਥੋੜੀ ਜਿਹੀ।
ਇਹ ਰਾਤ ਤੋਂ ਹੀ ਮੀਂਹ ਪੈ ਰਿਹਾ?
ਇਹ ਸਵੇਰ ਦਾ ਪਿਆ ਜੀ, ਸਵੇਰੇ 5 ਵਜੇ ਸ਼ੁਰੂ ਹੋਇਆ, 4:45 ਵਜੇ।
ਤਾਂ ਹੱਲੇ ਵੀ ਘਣੇ ਬੱਦਲ ਛਾਏ ਹੋਏ ਨੇ?
ਹਾਂਜੀ, ਬਹੁਤ ਜ਼ਿਆਦਾ ਜੀ।
ਤਾਂ ਸੜਕਾਂ ਤੇ ਕਿੰਨਾ ਕੁ ਪਾਣੀ ਖੜਾ ਹੋਇਆ ਪਿਆ?
ਸਾਰੇ ਸ਼ਹਿਰ 'ਚ ਹੀ ਖੜਾ ਜੀ, ਸਾਰੇ ਪਾਸੇ ਖੜਾ ਹੈ।
ਕਿੰਨਾ ਕੁ ਦਿੱਕਤ ਆ ਰਹੀ ਹੈਗੀ ਹੈ ਪਾਣੀ ਦੇ ਵਿੱਚੋਂ ਲੰਘਣ ਦੀ?
ਬਹੁਤ ਜ਼ਿਆਦਾ ਪਾਣੀ ਖੜਾ ਜੀ, ਸਕੂਟਰ ਸਕਟਰ ਨਹੀਂ ਚੱਲ ਸਕਦੇ, ਬਹੁਤ ਦਿੱਕਤ ਹੈਗੀ। ਫਿਰੋਜ਼ਪੁਰ 'ਚ ਗਰਮੀ ਤੋਂ ਰਾਹਤ ਪੂਰੀ ਹੈ ਜੀ।
ਪਰ ਗਰਮੀ ਤੋਂ ਰਾਹਤ ਮਿਲੀ? ਕੀ ਨਾਮ ਹੈ ਸਰ ਤੁਹਾਡਾ?
ਸੰਜੀਵ ਕੁਮਾਰ।
ਗਰਮੀ ਸੀ ਜੀ ਫਿਰੋਜ਼ਪੁਰ ਦੇ ਵਿੱਚ?
ਲਗਾਤਾਰ 3-4 ਦਿਨ ਤੋਂ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਸੀ। ਫਿਰ ਪਿਛਲੇ ਕੱਲ੍ਹ ਰਾਤ ਤੋਂ ਹੀ ਮੌਸਮ ਬੜਾ ਵਧੀਆ ਸੀ। ਕੱਲ੍ਹ ਰਾਤੀ ਕਿਤੇ ਬੱਦਲ ਬਦਲ ਆਏ ਨਹੀਂ, ਅੱਜ ਗਰਮੀ ਤੋਂ ਬਹੁਤ ਰਾਹਤ ਮਿਲ ਗਈ ਜੀ।
ਸਵੇਰ ਤੋਂ ਹੀ ਮੀਂਹ ਪੈ ਰਿਹਾ?
ਹਾਂਜੀ, ਸਵੇਰੇ 6 ਵਜੇ ਤੋਂ ਲਗਾਤਾਰ ਮੀਂਹ ਪੈ ਰਿਹਾ ਜੀ।
ਤਾਂ ਸੜਕਾਂ ਤੇ ਪਾਣੀ ਖੜਾ ਹੋ ਗਿਆ?
ਪਾਣੀ ਬਹੁਤ ਜ਼ਿਆਦਾ ਖੜ ਗਿਆ ਜੀ। ਲੋਕੀ ਆਵਾਜਾਈ ਬੜੇ ਔਖੇ ਨੇ, ਜਿਨ੍ਹਾਂ ਨੇ ਜਾਣਾ ਕੰਮ ਕਰਦੇ ਉਹ ਔਖੇ ਹੋ ਰਹੇ ਨੇ ਜੀ। ਉਹਨਾਂ ਦੇ ਵਹੀਕਲ ਬੰਦ ਹੋ ਰਹੇ ਮੋਟਰਸਾਈਕਲ।
ਤਾਂ ਇਸ ਟਾਈਮ ਵੀ ਘਣੇ ਬੱਦਲ ਛਾਏ ਹੋਏ ਆ?
ਇਸ ਟਾਈਮ ਹੀ ਹਾਂਜੀ, ਫੁੱਲ ਕਿੰਨੇ ਕਿੰਨੇ ਬਾਰਿਸ਼ ਹੋ ਰਹੀ ਹੈ ਜੀ।
ਕੀ ਨਾਮ ਹੈ ਤੁਹਾਡਾ?
ਰਿੰਕੂ ਸੇਠੀ।
ਕਿੰਨਾ ਕੁ ਮੀਂਹ ਪਿਆ ਜੀ ਅੱਜ ਫਿਰੋਜ਼ਪੁਰ ਦੇ ਵਿੱਚ?
ਮੀਂਹ ਬਹੁਤ ਜ਼ਿਆਦਾ ਪਿਆ ਜੀ, 2-3 ਘੰਟੇ ਹੋ ਗਏ ਸਵੇਰ ਦੇ ਪਈ ਜਾ ਰਿਹਾ, ਪਾਣੀ ਪੂਰਾ ਭਰ ਚੁੱਕਾ ਹੈ।
ਤਾਂ ਕਿੰਨੀ ਕੁ ਦਿੱਕਤ ਹੋਈ ਪਾਣੀ 'ਚ?
ਦਿੱਕਤ ਪੂਰੀ ਦਿੱਕਤ ਜੀ, ਸਕੂਟਰ ਹੀ ਬੰਦ ਹੋ ਗਏ ਨੇ।
ਗਰਮੀ ਤੋਂ ਰਾਹਤ ਮਿਲੀ ਹੈ?
ਉਹ ਗਰਮੀ ਤੋਂ ਰਾਹਤ ਮਿਲਣ ਦਾ ਫਾਇਦਾ ਹੀ ਨਹੀਂ ਜੀ, ਜਿਹੜਾ ਨੁਕਸਾਨ ਹੋਣਾ ਉਹ ਤਾਂ ਹੋ ਹੀ ਜਾਣਾ।
ਬੜਾ ਔਖੇ ਹੋਏ ਜੀ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਹੈਪੀ ਗੁਲਾਟੀ।